ਕਰੋੜਾ ਰੁਪਏ ਦੀ ਲਾਗਤ ਨਾਲ ਬਣੇ ਹੈਰੀਟੇਜ ਸਟਰੀਟ ਦੀਆਂ ਮੂਹੋ ਬੋਲਦੀਆਂ ਤਸਵੀਰਾਂ ਨੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ ਜਿੱਥੇ ਅੱਜ ਸਵੇਰੇ بارش ਹੋਈ ਤਾਂ ਇਹ ਪੂਰਾ ਜਿਹੜਾ ਏਰੀਆ ਜਲਸਲ ਹੋ ਗਿਆ ਚਾਰੇ ਪਾਸੇ ਪਾਣੀ ਹੀ ਪਾਣੀ ਹੋ ਗਿਆ ਇੱਕ ਪਾਸੇ ਤਾਂ ਇਸ ਦੇ ਉੱਤੇ ਕਰੋੜਾ ਰੁਪਿਆ ਲਗਾਇਆ ਗਿਆ ਤਾਂ ਕਿ ਇਸ ਨੂੰ ਚੰਗੇ ਤਰੀਕੇ ਦੇ ਨਾਲ ਜਿਹੜਾ ਕਿ ਇੱਥੇ ਕੰਮ ਹੋ ਸਕੇ ਪਰ ਦੂਜੇ ਪਾਸੇ ਇੰਨਾ ਪੈਸਾ ਲਗਾਉਣ ਦੇ ਬਾਵਜੂਦ ਵੀ ਅੰਮ੍ਰਿਤਸਰ ਜਾਣ ਵਾਲਾ ਰਸਤਾ ਜਲਦਲ ਹੁੰਦਾ ਨਜ਼ਰ ਆਇਆ ਆਓ ਦੇਖਦੇ ਹਾਂ ਕਮਨ ਜੀ ਸਮਾਜੇਰੀ ਵੀ ਉਹ ਸਮਾਜ ਦੇ ਵਿੱਚ ਵਿਚਰਦੇ ਰਹਿੰਦੇ ਉਹ ਮਗਰ ਇਹ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਆ ਜੋ ਕਿ ਸਰਪਾਰਤਾ ਮਨਵਾਜ ਆ ਰਿਹਾ ਹਾਲਾਤ ਬੜੇ ਮਾੜੇ ਦੇਖਣ ਮੈਨੂੰ ਲੱਗਦਾ ਦੇਖੋ ਗੁਰੂ ਨਗਰੀ ਅੰਮ੍ਰਿਤਸਰ ਦੀ ਹੈਰੀਟੇਜ ਸਟੇਟ ਜਿੱਥੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਹੁਤ ਅੱਛਾ ਇੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਗਿਆ ਸੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਆ ਪਰ ਉਹਦੀ ਦਿੱਕਤ ਤੁਸੀਂ ਜੇ ਔਨ ਗਰਾਉਂਡ ਆ ਕੇ ਦੇਖ ਲੋ ਕਿ ਥੋੜੀ ਜੀ بارش ਪਈ ਆ ਤੇ ਪੂਰਾ ਹੈਰੀਟੇਜ ਸਟਰੀਟ ਜਲਤਲ ਹੋ ਗਿਆ ਇੱਥੇ ਜਿੰਨਾ ਟੂਰਿਸਟ ਆ ਰਿਹਾ ਆ 15 ਅਗਸਤ ਆ ਲੋਕਾਂ ਨੇ ਇੰਡੀਪੈਂਡੈਂਸ ਡੇ ਮਨਾਉਣਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਰਹੇ ਜੱਲਿਆਂ ਵਾਲਾ ਬਾਗ ਨਤਮਸਤਕ ਹੋ ਰਿਹਾ ਹਰਮੰਦਰ ਸਾਹਿਬ ਸ਼ਰਧਾਲੂ ਜਾ ਰਿਹਾ ਉਹਨਾਂ ਨੂੰ ਵੱਡੀ ਦਿੱਕਤ ਸਾਹਮਣੇ ਪੇਸ਼ ਆ ਰਹੀ ਹੈ ਜਿੱਥੋਂ ਅਸੀਂ ਦੇਖ ਰਹੇ ਆ ਕਿ ਹਰ ਪਾਸੇ ਜਲਤਲ ਹੋਇਆ ਕੋਈ ਵੀਕਲ ਲੰਘਣ ਦਾ ਰਸਤਾ ਨਹੀਂ ਕਿਸੇ ਦਾ ਪੈਦਲ ਚੱਲਣ ਦਾ ਰਸਤਾ ਨਹੀਂ ਇਹ ਬਹੁਤ ਸ਼ਰਮਿੰਦਗੀ ਭਰੀਆਂ ਤਸਵੀਰਾਂ ਸਾਨੂੰ ਵਿਆਹ ਕਰ ਰਿਹਾ ਕਿ ਅਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਡਿਵੈਲਪਮੈਂਟਲ ਏਜੰਸੀਜ਼ ਆ ਉਹਨਾਂ ਦੀ ਕੀ ਪਰਫਾਰਮੈਂਸ ਹੈ ਕਿ ਜੇ ਜਰਾ ਜਿੰਨੀ ਬਾਰਿਸ਼ ਆ ਜਾਏ ਤੇ ਸੜਕਾਂ ਜਲਤਲ ਹੋ ਰਹੀਆਂ ਇਹ ਸਿੱਧਾ ਸਿੱਧਾ ਐਡਮਿਨਿਸਟ੍ਰੇਟਿਵ ਫੇਲਿਅਰ ਹੈਗਾ ਕਿਉਂਕਿ ਇਹਨਾਂ ਨੇ ਕੋਈ ਡੀਸਲਟਿੰਗ ਨਹੀਂ ਕਰਾਈ ਸੇਵੇ ਦੀ ਸਫਾਈ ਨਹੀਂ ਕਰਾਈ ਔਰ ਜਿਹੜੀ ਐਂਟੀਸੈਪਟਰੀ ਮੀਜਰਜ਼ ਲੈਣੇ ਹੁੰਦੇ ਆ ਬਾਰਿਸ਼ ਤੋਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਉਹ ਬਿਲਕੁਲ ਨਹੀਂ ਲਏ ਇਹਦੇ ਲਈ ਕੰਪਲੀਟ ਫੇਲ ਹੋ ਗਈ ਹੈ ਮ्युनਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਉਹਦੇ ਕਮਿਸ਼ਨਰ ਕਾਰਪੋਰੇਸ਼ਨ ਇਸੇ ਕਰਕੇ ਹਰ ਜਗ੍ਹਾ ਕੂੜੇ ਦੇ ਢੇਰ ਮੀਂਹ ਦਾ ਪਾਣੀ ਜਮਾ ਹੋਣਾ ਸਿਵਰੇਜ ਜਾਮ ਸੜਕਾਂ ਜਾਮ ਇਹਦੇ ਨਾਲ ਸ਼ਰਧਾਲੂਆਂ ਨੂੰ ਟੂਰਿਸਟ ਨੂੰ ਵਿਜ਼ਿਟਰ ਨੂੰ ਹਰ ਤਰ੍ਹਾਂ ਦੀ ਸਮੱਸਿਆ ਪੇਸ਼ ਆ ਰਹੀ ਹੈ ਇਹੋ ਹੀ ਪਾਣੀ ਖੜਾ ਰਿਹਾ ਇਹਦੇ ਵਿੱਚ ਡੇਂਗੂ ਚਿਕਨ ਗੁਨੀਆਂ ਉਹ ਵੀ ਪੈਦਾ ਹੋ ਸਕਦਾ ਸੋ ਇਸ ਕਰਕੇ ਇਸ ਗੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਖਤਰਾ ਹੈ ਰੋਜ਼ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਦਗਾ ਦੇ ਵਿੱਚ ਸ਼ਰਦਾਲੂ ਨਖਮਤ ਤੱਕ ਹੋਣੀ ਸੱਚਖੰਡ ਸਿੰਘ ਹਰਮੰਦਰ ਸਾਹਿਬ ਜਾਂਦੇ ਨੇ ਕੀ ਸ਼ਾਪ ਲੈ ਕੇ ਜਾਣਗੇ ਦੇਖੋ ਬਹੁਤ ਮਾੜੀ ਦਿਖ ਜਾਂਦੀ ਆ ਮੈਂ ਅੱਗੇ ਗਿਆ ਕਿ ਇੱਕ ਇੰਟਰਨੈਸ਼ਨਲ ਇੰਪੋਰਟੈਂਸ ਦਾ ਇਹ ਸਪੇਸ ਹੈਗਾ ਇਤਿਹਾਸਿਕ ਜਗ੍ਹਾ ਹੈਗੀ ਆ ਹਰਮੰਦਰ ਸਾਹਿਬ ਇਥੋਂ ਮੇਰਾ ਖਿਆਲ ਹੈ ਵੱਧ ਤੋਂ ਵੱਧ 250 ਮੀਟਰ ਦੂਰੀ ਤੇ ਹੋਊਗਾ ਜੇ ਉਹਦੇ ਰਸਤੇ ਉੱਤੇ ਹੀ ਇੰਤਾਂ ਦੀ ਦੇਖ ਹੋਊਗੀ ਤੇ ਗੁਰੂ ਨਗਰੀ ਅੰਮ੍ਰਿਤਸਰ ਦੀ ਬਹੁਤ ਭੈੜੀ ਛਵੀ ਇਹ ਪ੍ਰੈਜ਼ੈਂਟ ਕਰ ਰਿਹਾ ਪੂਰੇ ਨੈਸ਼ਨਲੀ ਔਰ ਇੰਟਰਨੈਸ਼ਨਲੀ ਇਹਦੀਆਂ ਇਮੇਜਸ ਇਹਦੇ ਵਿਜੂਅਲਸ ਅੱਛੇ ਨਹੀਂ ਜਾਣਗੇ ਤੇ ਗੁਰੂ ਨਗਰੀ ਅੰਮ੍ਰਿਤਸਰ ਜਿਹਦੀ ਮਿਊਨਿਸਪਲ ਕਾਰਪੋਰੇਸ਼ਨ ਤੇ ਡਿਵੈਲਪਮੈਂਟਲ ਏਜੰਸੀਸ ਤੇ ਔਰ ਅਫਸਰਾਂ ਦੇ ਉੱਪਰ ਕਾਲੇ ਤੱਬੇ ਦੇ ਰੂਪ ਦੇ ਵਿੱਚ ਇਹ ਪਾਣੀ ਸਾਨੂੰ ਦਿਖ ਰਿਹਾ ਜੋ ਕਿ ਜਲ ਤੋ ਜਲ ਇਸ ਨੂੰ ਰਿਮੂਵ ਕਰਨਾ ਚਾਹੀਦਾ ਇਹਦੀ ਸਾਰੀ ਜ਼ਿੰਮੇਵਾਰੀ ਮਿਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਹੈ ਖੈਰ ਦੇਖਿਆ ਜਾਬੇ ਤਾਂ ਇੰਨਾ ਪੈਸਾ ਲਾਉਣ ਦੇ ਬਾਵਜੂਦ ਵੀ ਜਿਹੜਾ ਕਿ ਅੰਮ੍ਰਿਤਸਰ ਦੇ ਹੈਰੀਟੇਜ ਸਟਰੀਟ ਦਾ ਅਜਿਹਾ ਹਾਲ ਹੈ ਤਾਂ ਹੋਰ ਚੀਜ਼ ਦੀ ਕੀ ਗੱਲ ਕਰਾਂਗੇ ਬਿਊਰੋ ਰਿਪੋਰਟ ਹਰਪ ਪੰਜਾਬ ਟੀਵੀ